ਅੱਜ ਫਿਲਮ ਬਣਾਉਣੀ ਸੌਖੀ ਆ, ਆਡੀਅੰਸ ਨੂੰ ਸਿਨੇਮਾ 'ਚ ਲੈ ਕੇ ਜਾਣਾ ਬਹੁਤ ਔਖਾ। ਮੈਂ ਉਸ ਦਿਨ ਹੈਰੀ ਵੀਰੇ ਨਾਲ ਵੀ ਡਿਸਕਸ ਕਰਦਾ ਸੀ, ਸਾਡੇ ਨਾਲ ਫਿਲਮ ਆ ਰਹੀ ਹੈ ਜਸ ਵੀਰੇ ਦੀ, ਤੁਸੀਂ ਵੀ ਉਸੇ ਸਿਨੇਮਾ ਤੋਂ ਰੋਟੀ ਖਾਣੀ ਆ, ਮੈਂ ਵੀ ਉਸੇ ਸਿਨੇਮਾ ਤੋਂ ਰੋਟੀ ਖਾਣੀ ਆ। ਇਹੋ ਜਿਹੇ ਮਿੱਤਰ ਡੇਟਾਂ ਪਿੱਛੇ ਮੂੰਹ ਲੁਕਾਉਂਦੇ ਚੰਗੇ ਨਹੀਂ ਲੱਗਦੇ। ਮੈਂ ਉਹਨਾਂ ਦਾ ਫਸਟ ਸ਼ੋਅ ਵੇਖੂੰਗਾ। ਹਾਂ ਯਾਰ, ਕਹਿੰਦੇ ਤੁਸੀਂ ਮੇਰਾ ਪੋਸਟਰ ਸ਼ੇਅਰ ਕਰੋ, ਮੈਂ ਤੁਹਾਡਾ ਕਰਦਾ। ਮੈਂ ਕਿਹਾ ਠੀਕ ਹੈ ਯਾਰ।
ਉਹਨਾਂ ਨੇ ਟ੍ਰੇਲਰ ਦੇਖਿਆ ਜਾਂ ਉਹਨਾਂ ਨਾਲ ਕੁਝ ਡਿਸਕਸ ਕੀਤਾ ਕਿ ਅਸੀਂ ਇਦਾਂ ਦਾ ਕੁਝ ਬਣਾ ਰਹੇ ਹਾਂ? ਉਹਨਾਂ ਦੇ ਵੱਲੋਂ ਕੋਈ ਐਡਵਾਈਸ, ਕੋਈ ਸੁਜੈਸ਼ਨ, ਕੋਈ ਰਿਐਕਸ਼ਨ?
ਅਸੀਂ ਚੱਲ ਮੇਰਾ ਪੁੱਤ ਫੋਰ ਜਦੋਂ ਸ਼ੂਟ ਕਰ ਰਹੇ ਸੀ, ਉਦੋਂ ਹੀ ਭਾਜੀ ਨੂੰ ਦੱਸਿਆ ਸੀਗਾ, ਭਾਜੀ ਆ ਚੀਜ਼ਾਂ ਪਲਾਨ ਕਰ ਰਹੇ ਆ। ਭਾਜੀ ਕਹਿੰਦੇ ਗੋ ਅਹੈਡ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ptc punjabi, ਮੈਂ ਹਾਂ ਤੁਹਾਡੇ ਨਾਲ ਖੁਸ਼ੀ ਸਰਾਂ। ਦਸ ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬੀ ਫਿਲਮ ਸੂਹੇ ਵੇ ਚੀਰੇ ਵਾਲਿਆ ਤੇ captain of the ship Janjot Singh ji ਇਸ ਟਾਈਮ ਮੇਰੇ ਨਾਲ ਮੌਜੂਦ ਆ। ਸਰ ਦੇ ਨਾਲ ਗੱਲ ਕਰਾਂਗੇ ਫਿਲਮ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ptc punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸੋ ਸਰ, ਸਭ ਤੋਂ ਪਹਿਲਾਂ ਤੇ ਮੈਂ ਕਹਾਂਗੀ ਕਿ ਆਪਾਂ ਦੇਖ ਰਹੇ ਹਾਂ ਪੋਸਟਰ ਬੜਾ ਹੀ ਹਟ ਕੇ ਤੇ ਬੜਾ ਹੀ ਅਲੱਗ ਆ। ਸੋ ਫਿਲਮ ਦਾ ਟ੍ਰੇਲਰ ਦੇਖਿਆ ਅੱਜ ਤੇ ਇੱਕ ਬੜਾ ਯੂਨੀਕ ਤੇ ਅਲੱਗ ਕਨਸੈਪਟ ਜਿਹੜਾ ਉਹ ਲੱਗ ਰਿਹਾ ਕਿ ਸਾਨੂੰ ਫਿਲਮ 'ਚ ਦੇਖਣ ਨੂੰ ਮਿਲੇਗਾ।
Thank you ਜੀ। ਜੋ ਅਸੀਂ ਪਹਿਲੇ ਡਿਸਕਸ ਕਰਦੇ ਸੀਗੇ ਕਿ ਲੋਕਾਂ ਨੂੰ ਫਿਲਮ ਆਡੀਅੰਸ ਨੂੰ ਡਿਫਰੈਂਟ ਲੱਗਣੀ ਚਾਹੀਦੀ ਆ, ਤੇ ਤੁਸੀਂ ਆਪੇ ਹੀ ਮੈਨੂੰ ਦੱਸਿਆ ਕਿ ਡਿਫਰੈਂਟ ਡਿਫਰੈਂਟ ਲੱਗ ਰਹੀ ਆ, ਸੋ thank you ਤੁਹਾਡਾ।
ਅੱਛਾ, ਟ੍ਰੇਲਰ ਜਾਂ ਟੀਜ਼ਰ ਕੱਢਣਾ ਕਿਸੇ ਫਿਲਮ ਦਾ ਮੈਨੂੰ ਸਭ ਤੋਂ ਮੁਸ਼ਕਿਲ ਚੀਜ਼ ਹੁੰਦੀ ਹੈ ਕਿ ਲੋਕਾਂ ਦੇ ਤੱਕ ਚੀਜ਼ ਪਹੁੰਚਾਣੀ ਵੀ ਆ ਤੇ ਬੜਾ ਕੁਝ ਛੁਪਾਉਣਾ ਵੀ ਆ। ਉਹ ਕਿਵੇਂ, ਉਹ ਟੀਮ ਵਰਕ ਕਿਵੇਂ ਹੁੰਦਾ ਹੈ ਜਾਂ ਕੀ ਕੁਝ ਚੱਲਦਾ ਉਸ ਟਾਈਮ ਤੇ ਇੱਕ ਡਾਇਰੈਕਟਰ ਦੇ ਮਾਈਂਡ ਦੇ ਵਿੱਚ ਕਿ ਕਿਵੇਂ ਕਿੰਨੀ ਕੁ ਚੀਜ਼ ਰੱਖੀ ਜਾਵੇ, ਕਿਵੇਂ ਲੋਕਾਂ ਤੱਕ ਪਹੁੰਚਾਈ ਜਾਵੇ?
ਹਾਂ, ਇਹ ਸਭ ਤੋਂ ਔਖੀ ਜੌਬ ਹੈ ਕਿ ਤੁਸੀਂ ਟ੍ਰੇਲਰ ਦੇ ਵਿੱਚ ਤੁਸੀਂ ਲੋਕਾਂ ਤੱਕ, ਅੱਜ ਫਿਲਮ ਬਣਾਉਣੀ ਸੌਖੀ ਆ, ਆਡੀਅੰਸ ਨੂੰ ਸਿਨੇਮਾ 'ਚ ਲੈ ਕੇ ਜਾਣਾ ਬਹੁਤ ਔਖਾ। ਸੋ ਉਸ ਚੀਜ਼ 'ਤੇ ਸਭ ਤੋਂ ਵੱਧ ਵਰਕ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਸੋ ਉਹ ਟ੍ਰੇਲਰ ਕੱਟਣਾ ਉਹਦਾ ਪਾਰਟ ਹੈ, ਕਿਉਂਕਿ ਜੇ ਤੁਸੀਂ ਟ੍ਰੇਲਰ ਲੋਕਾਂ ਨੂੰ ਕਨਵਿੰਸ ਕਰ ਦਿੰਦੇ ਹੋ ਕਿ ਹਾਂ ਸਾਡੀ ਥਾਲੀ ਦੇ ਵਿੱਚ ਚੀਜ਼ਾਂ ਹੈਗੀਆਂ ਨੇ, ਸੋ ਆਡੀਅੰਸ ਨੂੰ ਸਿਨੇਮਾ ਤੱਕ ਲੈ ਕੇ ਜਾਣਾ ਬਹੁਤ ਔਖਾ ਕੰਮ ਆ। ਸੋ ਟ੍ਰੇਲਰ ਕੱਟਣਾ ਡੈਫੀਨੇਟਲੀ ਡੇਢ ਦੋ ਮਹੀਨੇ ਲੱਗ ਜਾਂਦੇ ਆ। ਟ੍ਰੇਲਰ ਦੇ ਅੱਠ ਦਸ ਵਰਜਨ ਹੁੰਦੇ ਆ, ਫਿਰ ਤੁਸੀਂ ਟੀਮ ਨਾਲ ਡਿਸਕਸ ਕਰਦੇ ਹੋ, ਫਿਰ ਹਰ ਇੱਕ ਦਾ ਪੁਆਇੰਟ ਆਫ View ਲੈਂਦੇ ਹੋ ਕਿ ਯਾਰ ਕੀ ਰੱਖੀਏ ਕੀ ਛੱਡੀਏ। ਡਾਇਰੈਕਟਰ ਨੂੰ ਸਾਰੇ ਨਿਆਣੇ ਪਿਆਰੇ ਹੁੰਦੇ ਆ, ਮੇਰੇ ਲਈ ਸਾਰੇ ਸ਼ਾਟਸ ਵਧੀਆ ਹੁੰਦੇ, ਮਤਲਬ ਮੈਨੂੰ ਐਂ ਲੱਗਦਾ ਕਿ ਯਾਰ ਆਹ ਸ਼ਾਟ ਕਿਉਂ ਕੱਟੀ, ਆਹ ਸੀਕੁਐਂਸ ਕਿਉਂ ਕੱਟੀਏ, ਬਟ ਜੋ ਸਿਨੇਮਾ ਦੀ ਡਿਮਾਂਡ ਹੈ, ਜੋ ਫਿਲਮ ਦੀ ਡਿਮਾਂਡ ਆ, ਤੁਸੀਂ ਉਸ ਲੀਕ 'ਤੇ ਰਹਿਣਾ ਮਤਲਬ ਬਹੁਤ ਜ਼ਰੂਰੀ ਹੁੰਦਾ। ਤੁਸੀਂ ਸਿਨ ਆਡੀਅੰਸ ਨੂੰ ਕੀ ਦਿਖਾ ਕੇ ਤੇ ਸਿਨੇਮਾ 'ਚ ਲਿਆਉਣਾ, ਇਹ ਬਹੁਤ ਵੱਡਾ ਚੈਲੰਜ ਹੁੰਦਾ। ਹਾਂਜੀ।
ਸੋ ਫਿਲਮ ਦੀ ਕਿਵੇਂ ਜਰਨੀ ਦੀ ਸ਼ੁਰੂਆਤ ਹੁੰਦੀ ਹੈ? ਸੂਹੇ ਵੇ ਚੀਰੇ ਵਾਲਿਆ ਨਾਮ ਬੜਾ ਖੂਬਸੂਰਤ ਤੇ ਬੜਾ ਅਲੱਗ ਆ ਸੀ। ਆ ਪੰਜਾਬੀ ਗੀਤਾਂ ਦੇ ਵਿੱਚ ਮੋਸਟਲੀ ਪਹਿਲਾਂ ਸੁਣਦੇ ਹੁੰਦੇ ਸੀ ਇੱਦਾਂ ਦੇ ਵਰਡਸ, ਬਟ ਹੁਣ ਅੱਜ ਕੱਲ੍ਹ ਸਾਨੂੰ ਨਹੀਂ ਸੁਣਨ ਨੂੰ ਮਿਲਦੇ। ਸੋ ਟਾਈਟਲ ਕਿਵੇਂ ਡਿਸਾਈਡ ਹੁੰਦਾ ਐਂਡ ਕਿਵੇਂ ਸ਼ੁਰੂਆਤ ਹੁੰਦੀ ਫਿਲਮ ਦੀ?
ਟਾਈਟਲ ਸਭ ਤੋਂ ਪਹਿਲਾਂ ਇੱਕ ਮੈਨੂੰ ਇਹ ਸੀਗਾ ਕਿ ਵੀਰ ਭਾਜੀ ਦੀ ਫਿਲਮ ਲਿਖੀ ਆ, ਨਿਰਵੈਰ ਐਕਟ ਕਰ ਰਿਹਾ, ਮੈਂ ਡਾਇਰੈਕਟ ਕਰ ਰਿਹਾ, ਸੋ ਨਾਂ ਇੱਦਾਂ ਦਾ ਹੋਣਾ ਚਾਹੀਦਾ ਜੋ ਸਾਡੀ ਤਿੰਨਾਂ ਦੀ ਸ਼ਖਸੀਅਤ ਨਾਲ ਰਿਲੇਟ ਕਰਦਾ ਹੋਵੇ।
ਫਿਲਮ ਦੀ ਕਹਾਣੀ ਦੇ ਨਾਲ ਮਿਲਦਾ ਜੁਲਦਾ ਹੋਵੇ। ਸੋ ਰੋਮਾਂਟਿਕ ਫੈਮਿਲੀ ਡਰਾਮਾ ਹੈ। ਸੋ ਸੂਹੇ ਵੇ ਚੀਰੇ ਵਾਲਿਆ ਸਾਨੂੰ ਲੱਗਿਆ ਕਿ ਇਹ ਬਹੁਤ ਵਧੀਆ ਟਾਈਟਲ ਜਾ ਸਕਦਾ। ਅਸੀਂ ਕਾਫੀ ਟਾਈਟਲ ਡਿਸਕਸ ਕੀਤੇ ਸੀ, ਮਹੂਰਤ 'ਤੇ ਅਸੀਂ ਅਨਾਉਂਸ ਨਹੀਂ ਕੀਤਾ ਕਿਉਂਕਿ ਸਾਡੇ ਅਸੀਂ ਡਿਸਕਸ ਕਰ ਰਹੇ ਸੀ। ਅਸੀਂ ਆਫਟਰ ਟੈਂਥ ਟਵੈਲਥ ਡੇ ਸਾਨੂੰ ਇਹ ਟਾਈਟਲ ਮਿਲਿਆ ਤੇ ਫਿਰ ਅਸੀਂ ਸੋਚਿਆ ਇਹ ਇਹਦੇ ਨਾਲ ਜਾਂਦੇ ਹਾਂ, ਸੂਹੇ ਵੇ ਚੀਰੇ ਵਾਲਿਆ। ਇਹ ਕੈਚੀ ਆ, ਫੈਮਿਲੀ ਆਡੀਅੰਸ ਲਈ ਬਹੁਤ ਵਧੀਆ ਵਾ।
ਅੱਛਾ, ਨਿਰਵੈਰ ਤੇ ਤਨੂ ਦੀ ਜੋੜੀ ਕਿਵੇਂ ਬਣੀ? ਪਹਿਲਾਂ ਕੌਣ ਡਿਸਾਈਡਡ ਸੀ ਕਿ ਹਾਂ ਇਹ ਤਾਂ ਹੋਏਗਾ ਹੀ ਹੋਏਗਾ, ਫਿਰ ਦੂਸਰੇ ਨੇ ਕਦੋਂ ਜੁਆਇਨ ਕੀਤਾ?
ਨਿਰਵੈਰ ਫਸਟ ਸੀਗਾ, ਮਤਲਬ ਪਹਿਲੇ ਦੋਨਾਂ ਚੋਂ ਅਗਰ ਜੇ ਗੱਲ ਕਰੀਏ, ਨਿਰਵੈਰ ਨੂੰ ਅਸੀਂ ਜਦੋਂ ਅਸੀਂ ਪ੍ਰੋਜੈਕਟ ਡਿਜ਼ਾਈਨ ਕਰ ਰਹੇ ਸੀਗੇ, ਫਰੈਸ਼ ਕਾਸਟ ਵੱਲ ਅਸੀਂ ਦੇਖ ਰਹੇ ਸੀ। ਸੋ ਸਾਨੂੰ ਸਾਰਿਆਂ ਨੂੰ ਲੱਗਿਆ ਕਿ ਨਿਰਵੈਰ ਨਾਲ ਜਾਣਾ ਚਾਹੀਦਾ, ਮੁੰਡਾ ਬਹੁਤ ਡੈਡੀਕੇਟਿਡ ਆ, ਆਡੀਅੰਸ ਬਹੁਤ ਵੱਡੀ ਆ ਨਿਰਵੈਰ ਦੀ, ਯੂਥ ਉਹਨੂੰ ਬਹੁਤ ਫੋਲੋ ਕਰਦਾ, ਯੂਥ ਬਹੁਤ ਸੁਣਦਾ ਉਹਨੂੰ। ਸੋ ਸਾਨੂੰ ਲੱਗਿਆ ਕਿ ਸਾਨੂੰ ਗੋ ਵਿਦ ਨਿਰਵੈਰ। Then ਤਨੂ, ਫਿਰ ਉਸ ਤੋਂ ਬਾਅਦ ਇਹ ਜੋ ਕਿਰਦਾਰ ਤੁਸੀਂ ਪੋਸਟਰਸ ਤੇ ਦੇਖ ਰਹੇ ਹੋ ਨਾ, ਜਾਂ ਚਾਹੇ ਸ਼ਮਾਇਲਾ ਆ ਜਾਂ ਕੁਛ ਹੈ, ਇਹ ਅਸੀਂ ਆਲਰੇਡੀ ਇੱਦਾਂ ਹੀ ਆਪਣੇ ਮਾਈਂਡ ਦੇ ਵਿੱਚ ਸੋਚੇ ਹੋਏ ਸੀ ਕਿ ਇਹ ਅਗਰ ਕੈਰੈਕਟਰ ਹੈ, ਇੱਦਾਂ ਹੋਣੀ ਚਾਹੀਦੀ ਆ। ਉਹ ਜਦੋਂ ਲੁੱਕ ਟੈਸਟ ਹੋਈ, ਐਕਚੁਅਲ ਉੱਦਾਂ ਹੀ ਹੋਇਆ।
ਇੱਕ ਇਮੇਜ ਸੈਟ ਸੀ।
ਹਾਂ, ਇਮੇਜ ਸੈੱਟ ਸੀ, ਸਾਰਿਆਂ ਦੇ ਮਾਈਂਡ ਸੈੱਟ ਸੀ। ਮਤਲਬ ਜੇ ਮੈਂ ਵੀਰ ਭਾਈ ਨੂੰ ਜਾ ਕੇ ਦੱਸਦਾ ਸੀ ਨਾ, ਭਾਜੀ ਮੈਂ ਇੱਦਾਂ ਸੋਚ ਰਿਹਾ, ਭਾਜੀ ਕਹਿੰਦੇ ਮੈਂ ਵੀ ਇੱਦਾਂ ਹੀ ਸੋਚ ਰਿਹਾ। ਸੋ ਉਹ ਇੱਕ ਇਮੇਜ ਸੈੱਟ ਸੀ। ਸੋ ਤਨੂ ਦਾ ਜਦੋਂ ਲੁੱਕ ਟੈਸਟ ਹੋਇਆ ਜਾਂ ਤਨੂ ਨੂੰ ਜਦੋਂ ਪਹਿਲੀ ਵਾਰੀ ਦੱਸਿਆ ਕਿ ਆਹ ਕੈਰੈਕਟਰ ਹੈ, ਉਹ ਕਹਿੰਦੀ ਮੈਂ ਇੱਦਾਂ ਦਾ ਬਹੁਤ ਮੈਨੀਫੈਸਟ ਕੀਤਾ ਹੋਇਆ ਕਿ ਮੈਂ ਪਾਕਿਸਤਾਨੀ ਇੱਕ ਕੈਰੈਕਟਰ ਕਰਾਂ। ਇੱਕ ਵਾਈਬ ਮੈਚ ਜੀ ਹੋ ਗਈ ਸਾਡੇ ਸਾਰਿਆਂ ਦੀ। ਸੋ ਹੌਲੀ ਹੌਲੀ ਚੀਜ਼ਾਂ ਗਰੋ ਹੁੰਦੀ ਗਈਆਂ, ਸੋ ਇੱਥੇ ਤੱਕ ਪਹੁੰਚੇ ਆਪਾਂ।
ਅੱਛਾ, ਜਦੋਂ ਤੁਸੀਂ ਸਕ੍ਰਿਪਟ ਸੁਣਾਏ ਨਿਰਵੈਰ ਨੂੰ ਤਾਂ ਜਾਂ ਦੱਸਿਆ ਥੋੜਾ ਜਿਹਾ ਕਿ ਇਵੇਂ ਦਾ ਕਨਸੈਪਟ ਹੈ, ਫਸਟ ਰਿਐਕਸ਼ਨ ਕੀ ਸੀ ਨਿਰਵੈਰ ਦਾ?
ਨਿਰਵੈਰ ਦਾ ਸਭ ਤੋਂ ਪਹਿਲੇ ਇਹ ਰਿਐਕਸ਼ਨ ਸੀਗਾ, ਸਭ ਤੋਂ ਪਹਿਲੀ ਇਹ ਗੱਲ ਸੀ ਕਿ ਵੀਰ ਭਾਜੀ ਨੇ ਸਕ੍ਰਿਪਟ ਲਿਖੀ ਆ, ਵਧੀਆ ਹੋਊਗੀ। ਸੈਕਿੰਡ, ਜੋ ਉਹ ਡੈਬਿਊ ਲਈ ਸੋਚ ਰਿਹਾ ਸੀ ਉੱਦਾਂ ਦਾ ਹੀ ਉਹਨੂੰ ਮਿਲਿਆ। ਹਾਂ, ਇੱਕ ਰੋਮਾਂਟਿਕ ਆ, ਫੈਮਿਲੀ ਡਰਾਮਾ ਆ, ਯੂਥ ਵੀ ਜੁੜ ਰਿਹਾ, ਫੈਮਿਲੀ ਵੀ ਜੁੜ ਰਹੀ ਆ, ਉਹ ਸਾਰਾ ਕੁਝ ਸੀਗਾ। ਸੋ ਮੈਨੂੰ ਲੱਗਦਾ ਨਿਰਵੈਰ ਵੀਰੇ ਨੂੰ ਤਾਂ ਕਰਕੇ ਵਧੀਆ ਲੱਗੀ ਕਿਉਂ ਜੋ ਕਿਉਂਕਿ ਉਹਨਾਂ ਨੂੰ ਪਿਛਲੇ ਸਾਲ ਡੇਢ ਦੋ ਸਾਲ ਤੋਂ ਸਕ੍ਰਿਪਟ ਸੁਣਾ ਰਹੇ ਸੀਗੇ, ਸਾਰੇ ਅਪਰੋਚ ਕਰ ਰਹੇ ਸੀ। ਸੋ ਡੈਬਿਊ ਸਾਡੇ ਉਹ 'ਚ ਲਿਖਿਆ ਸੀਗਾ ਕਿ ਅਸੀਂ ਡੈਬਿਊ ਕਰਾਂਗੇ। ਸੋ
ਸੋ ਸਰ, ਅਗਰ amrinder gill ਸਰ ਦੀ ਗੱਲ ਕਰੀਏ, ਤੁਸੀਂ ਬਹੁਤ ਸੋਹਣੀ ਫਿਲਮਾਂ ਡਾਇਰੈਕਟ ਕੀਤੀਆਂ, ਚੱਲ ਮੇਰਾ ਪੁੱਤ ਸੀਰੀਜ਼ ਦੀ ਗੱਲ ਕਰੀਏ, ਸਾਰੀਆਂ ਫਿਲਮਾਂ ਤੁਸੀਂ ਡਾਇਰੈਕਟ ਕੀਤੀਆਂ ਨੇ। ਉਹਨਾਂ ਨੇ ਟ੍ਰੇਲਰ ਦੇਖਿਆ ਜਾਂ ਉਹਨਾਂ ਨਾਲ ਕੁਝ ਡਿਸਕਸ ਕੀਤਾ ਕਿ ਅਸੀਂ ਇਦਾਂ ਦਾ ਕੁਝ ਬਣਾ ਰਹੇ ਹਾਂ? ਉਹਨਾਂ ਦੇ ਵੱਲੋਂ ਕੋਈ ਐਡਵਾਈਸ, ਕੋਈ ਸੁਜੈਸ਼ਨ, ਕੋਈ ਰਿਐਕਸ਼ਨ?
ਇਹ ਕਦੇ ਹੋ ਹੀ ਨਹੀਂ ਸਕਦਾ ਕਿ ਅਮਰਿੰਦਰ ਭਾਜੀ ਤੋਂ ਬਿਨਾਂ, ਕਾਰਜ ਭਾਈ ਤੋਂ ਬਿਨਾਂ, ਜਰਨੈਲ ਭਾਈ ਤੋਂ ਬਿਨਾਂ ਵਿਦਆਊਟ ਡਿਸਕਸ ਕੀਤੇ ਕੋਈ ਚੀਜ਼ਾਂ ਫਲੋਰ 'ਤੇ ਜਾਣ। ਸਭ ਚੀਜ਼ਾਂ ਮਤਲਬ ਉਹਨਾਂ ਨਾਲ ਡਿਸਕਸ ਨੇ, ਇੱਕ ਇੱਕ ਚੀਜ਼। ਮਤਲਬ ਅਸੀਂ ਚੱਲ ਮੇਰਾ ਪੁੱਤ ਫੋਰ ਜਦੋਂ ਸ਼ੂਟ ਕਰ ਰਹੇ ਸੀ, ਉਦੋਂ ਹੀ ਭਾਜੀ ਨੂੰ ਦੱਸਿਆ ਸੀਗਾ ਕਿ ਭਾਜੀ ਆਹ ਚੀਜ਼ਾਂ ਪਲਾਨ ਕਰ ਰਹੇ ਹਾਂ। ਭਾਜੀ ਕਹਿੰਦੇ ਗੋ ਅਹੈਡ, ਮਤਲਬ ਬੈਸਟ ਆਫ ਲੱਕ, ਜਿੱਥੇ ਮੈਨੂੰ ਮੇਰੀ ਲੋੜ ਹੈ ਦੱਸੋ, ਜਿੱਥੇ ਆਪਾਂ ਮਤਲਬ।
ਟ੍ਰੇਲਰ ਦੇਖਿਆ ਉਹਨਾਂ ਨੇ?
ਹਾਂ, ਰਫ ਟ੍ਰੇਲਰ ਉਹਨਾਂ ਨੇ ਵੇਖਿਆ ਸੀਗਾ, ਹੁਣ ਲਾਂਚ ਹੋਊਗਾ ਤੇ ਹਾਂਜੀ ਵਧੀਆ ਲੱਗਾ ਉਹਨਾਂ ਨੂੰ। ਹਾਂਜੀ
ਸੋ ਤੁਸੀਂ ਅ, ਕਿਵੇਂ ਸਰ ਦੇਖਦੇ ਹੋ ਇੰਡਸਟਰੀ ਨੂੰ, ਜਿਵੇਂ ਦਾ ਹੁਣ ਸਿਨੇਮਾ ਆ ਰਿਹਾ ਹੈ? ਕਿਉਂਕਿ ਅ, ਬਹੁਤ ਵਾਰ ਚੀਜ਼ਾਂ ਆਉਂਦੀ ਕਿ ਆਡੀਅੰਸ ਓਨੀ ਨਹੀਂ ਜਾ ਰਹੀ ਸਿਨੇਮਾ ਤੇ ਜਿੰਨੀ ਜਾਣੀ ਚਾਹੀਦੀ ਹੈ, ਇੱਕ ਹੁੰਗਾਰਾ ਮਿਲਣਾ ਚਾਹੀਦਾ ਹੈ। ਕਿਹੜੀ ਕਮੀ ਤੁਹਾਨੂੰ ਲੱਗਦਾ ਕਿ ਅਲੱਗ-ਅਲੱਗ ਤਰ੍ਹਾਂ ਦੇ ਕਨਸੈਪਟਸ ਵੀ ਆ ਰਹੇ ਨੇ, ਫਿਲਮਾਂ ਵੀ ਰਿਲੀਜ਼ ਹੋ ਰਹੀਆਂ ਨੇ, ਬਟ ਫਿਰ ਵੀ ਪੰਜਾਬੀ ਇੰਡਸਟਰੀ ਦੇ ਵਿੱਚ ਉਹ ਇੱਕ ਚੀਜ਼ ਹੈ?
ਹਾਂ, ਆਡੀਅੰਸ ਪਤਾ ਨਹੀਂ ਉਹਨਾਂ ਹੁੰਗਾਰਾ ਦਿੰਦੀ ਨਹੀਂ, ਮਤਲਬ ਇਹ ਵੀ ਨਹੀਂ ਕਹਿ ਸਕਦੇ ਮੇਰੀ ਸਾਰੀ ਫਿਲਮਾਂ ਨੂੰ ਮਿਲੀ ਹੋਈ ਹੈ ਹੁੰਗਾ, ਹਾਂ ਮੈਂ ਇਹ ਗੱਲ ਨਹੀਂ ਕਹਿ ਸਕਦਾ ਓਵਰਆਲ ਪੰਜਾਬੀ ਇੰਡਸਟਰੀ।
ਓਵਰਆਲ ਪੰਜਾਬੀ ਇੰਡਸਟਰੀ ਦੀ ਗੱਲ
ਬਟ ਮੈਨੂੰ ਲੱਗਦਾ ਕਿ ਸਿਨੇਮਾ ਜਿਹੜਾ ਆ ਉਹ ਇੱਕ ਪਰਛਾਵਾਂ ਆ, ਉਹ ਆਡੀਅੰਸ ਨੂੰ ਡੈਫੀਨੇਟਲੀ ਕਿਸੇ ਛੁੱਟੀ ਦੀ ਵੇਟ ਨਹੀਂ ਕਰਨੀ ਚਾਹੀਦੀ ਕਿ ਛੁੱਟੀ ਹੋਊਗੀ ਤੇ ਅਸੀਂ ਜਾਵਾਂਗੇ। ਆਪਣਾ ਫਰਜ਼ ਸਮਝ ਕੇ ਕੁਝ ਚੀਜ਼ਾਂ ਵੇਖਣੀ ਚਾਹੀਦੀਆਂ। ਮੈਂ ਇਹ ਨਹੀਂ ਕਹਿੰਦਾ ਕਿ ਮੇਰੀਆਂ ਫਿਲਮਾਂ ਵੇਖੋ ਜਾਂ ਸਾਡਾ ਸਾਰਿਆਂ ਦਾ ਫਰਜ਼ ਆ। ਮੈਂ ਉਸ ਦਿਨ ਹੈਰੀ ਵੀਰੇ ਨਾਲ ਵੀ ਡਿਸਕਸ ਕਰਦਾ ਸੀ, ਸਾਡੇ ਨਾਲ ਫਿਲਮ ਆ ਰਹੀ ਹੈ ਜਸ ਵੀਰੇ ਦੀ
ਰਾਵੀ ਦੇ ਕੰਢੇ,
ਰਾਵੀ ਦੇ ਕੰਢੇ, ਤੇ ਮੈਂ ਕਿਹਾ ਵੀਰੇ ਤੁਸੀਂ ਅਸੀਂ ਸਾਰੇ ਦੋਸਤ ਹਾਂ, ਸਾਨੂੰ ਇੱਕ ਦੂਜੇ ਨਾਲ ਨਾਰਾਜ਼ਗੀ ਹੋਣੀ ਨਹੀਂ ਚਾਹੀਦੀ। ਉਹ ਵੀ ਵੀਰਾ ਕਹਿੰਦਾ ਹਾਂ ਯਾਰ, ਕਹਿੰਦੇ ਤੁਸੀਂ ਮੇਰਾ ਪੋਸਟਰ ਸ਼ੇਅਰ ਕਰੋ ਮੈਂ ਤੁਹਾਡਾ ਕਰਦਾ। ਮੈਂ ਕਿਹਾ ਠੀਕ ਹੈ ਯਾਰ, ਜਸ ਵੀਰੇ ਨਾਲ ਇੰਨਾ ਪਿਆਰ ਆ, ਹਰੀਸ਼ ਵੀਰੇ ਨਾਲ ਇੰਨਾ ਪਿਆਰ ਆ, ਹੈਰੀ ਬਾਈ ਮੇਰਾ ਮਿੱਤਰ ਆ, ਇੱਦਾਂ ਕਦੇ ਹੋ ਹੀ ਨਹੀਂ ਸਕਦਾ ਕਿ ਅਸੀਂ ਸਿਨੇਮਾ ਕਿਉਂ। ਜੇ ਫਿਰ ਤੁਸੀਂ ਇਹ ਗੱਲ ਨਾ ਕਹੋ, ਜੇ ਤੁਸੀਂ ਡੇਟਸ ਪਿੱਛੇ ਲੜ ਰਹੇ ਹੋ ਫਿਰ ਇਹ ਗੱਲ ਨਾ ਕਹੋ ਅਸੀਂ ਸਿਨੇਮਾ ਨੂੰ ਪਿਆਰ ਕਰਦੇ ਹਾਂ, ਅਸੀਂ ਸਿਨੇਮਾ ਨੂੰ ਪਿਆਰ। ਮੈਂ ਹੈਰੀ ਵੀਰੇ ਨੂੰ ਇਹ ਕਿਹਾ, ਮੈਂ ਹੈਰੀ ਵੀਰੇ ਤੁਸੀਂ ਵੀ ਉਸੇ ਸਿਨੇਮਾ ਤੋਂ ਰੋਟੀ ਖਾਣੀ ਆ, ਮੈਂ ਵੀ ਉਸੇ ਸਿਨੇਮਾ ਤੋਂ ਰੋਟੀ ਖਾਣੀ ਆ, ਤੁਸੀਂ ਵੀ ਸਿਨੇਮਾ ਨੂੰ ਓਨਾ ਪਿਆਰ ਕਰਦੇ ਹੋ, ਮੈਂ ਵੀ ਓਨਾ ਪਿਆਰ ਕਰਦਾ, ਤੁਸੀਂ ਵੀ ਉਨੀ ਸ਼ਿੱਦਤ ਨਾਲ ਫਿਲਮ ਬਣਾਈ ਆ ਜਿੰਨੀ ਮੈਂ ਸ਼ਿੱਦਤ ਨਾਲ ਬਣਾਈ ਆ, ਵਾਹਿਗੁਰੂ ਕਰੇ ਸਾਡੇ ਦੋਨਾਂ ਦੀਆਂ ਫਿਲਮਾਂ ਚੱਲਣ। ਕਹਿੰਦਾ ਵੀਰੇ ਇਹੀ ਗੱਲ ਹੈ, ਤੁਸੀਂ ਇੱਦਾਂ ਕਰਦੇ ਆ ਆਪਾਂ ਲੀਕ ਹੀ ਤੋੜਦੇ ਆ ਕਿ ਡੇਟ ਪਿੱਛੇ ਕੋਈ ਚੱਕਰ ਹੀ ਨਹੀਂ ਆ, ਤੁਸੀਂ ਸਾਡਾ ਪੋਸਟਰ ਸ਼ੇਅਰ ਕਰੋ ਅਸੀਂ ਤੁਹਾਡਾ ਕਰਦੇ ਆ, ਆਪਾਂ ਰਲ ਕੇ ਕਰਦੇ ਆ, ਕੋਈ ਚੱਕਰ।
ਬੜੀ ਖੂਬਸੂਰਤ ਚੀਜ਼ ਹੈ।
ਵਧੀਆ ਗੱਲ ਹੈ ਨਾ। ਅਸੀਂ ਮੈਂ ਉਸ ਦਿਨ ਇਹੀ ਡਿਸਕਸ ਕਰਦਾ ਸੀ, ਅਸੀਂ ਤਾਂ ਉਹ ਦੌਰ ਵੇਖਿਆ ਹੋਇਆ ਜਦੋਂ ਸਾਲ ਦੀਆਂ ਦੋ ਕਿ ਤਿੰਨ ਫਿਲਮਾਂ ਆਉਂਦੀਆਂ ਸੀ, ਹੁਣ ਨਾਲ ਆ ਰਹੇ ਹਾਂ। ਮੇਰੀ ਲਾਸਟ ਫਿਲਮ ਜਸ ਵੀਰੇ ਨਾਲ ਸੀ, ਐਨੀ how ਮਿੱਟੀ ਪਾਓ, ਤੇ ਮੈਂ ਉਸ ਬੰਦੇ ਨਾਲ ਕਿਵੇਂ ਇਸ ਗੱਲ ਤੇ ਇਹ ਡਿਸਾਈਡ ਉਹ ਕਰ ਸਕਦਾ ਕਿ ਯਾਰ ਤੁਸੀਂ ਵੀਰੇ ਨਾਲ ਆ ਗਏ, ਇਹ ਹੋ ਹੀ ਨਹੀਂ ਸਕਦਾ ਨਾ। ਹੋ ਸਕਦਾ ਮੈਂ ਅਗਲੀ ਫਿਲਮ ਜਸ ਬਾਈ ਨਾਲ ਕਰਾਂ। ਸੋ ਸਾਰੇ ਉਨੇ ਹੀ ਆਪਾਂ ਦਸ ਪੰਦਰਾਂ ਦੋਸਤ ਹਾਂ, ਮਤਲਬ ਸਾਰੇ ਉਹੀ, ਔਰ ਸਾਰੇ ਮੇਰੇ ਤਿੰਨੋਂ ਖਾਸ ਦੋਸਤ ਨੇ। ਹਰੀਸ਼ ਬਾਈ ਮੇਰਾ ਬਹੁਤ ਪਿਆਰ ਆ ਸਾਡਾ, ਹੈਰੀ ਵੀਰਾ ਮੇਰਾ ਬਹੁਤ ਮਿੱਤਰ ਆ, ਜਸ ਬਾਈ ਮੇਰਾ, ਅਸੀਂ ਇਕੱਠੇ ਸਟਰਗਲ ਸ਼ੁਰੂ ਕੀਤੀ ਆ। ਮੇਰੀ ਜੱਟ ਜੇਮਸ ਬੌਂਡ ਬਾਈ ਦੀ ਪਹਿਲੀ ਫਿਲਮ ਸੀ ਰਾਈਟਰ, ਮੇਰੀ ਪਹਿਲੀ ਫਿਲਮ ਸੀ ਅਸਿਸਟੈਂਟ ਡਾਇਰੈਕਟਰ, ਇਕੱਠੇ ਸਟਰਗਲ ਸ਼ੁਰੂ ਕੀਤਾ, ਲਿਫਟਾਂ ਮੰਗ ਮੰਗ ਕੇ ਆਪਾਂ ਜਾਂਦੇ ਰਹੇ ਹਾਂ ਚੀਜ਼ਾਂ। ਸੋ ਇਹੋ ਜਿਹੇ ਮਿੱਤਰ ਡੇਟਾਂ ਪਿੱਛੇ ਮੂੰਹ ਲੁਕਾਉਂਦੇ ਚੰਗੇ ਨਹੀਂ ਲੱਗਦੇ। ਮੈਂ ਉਹਨਾਂ ਦਾ ਫਸਟ ਸ਼ੋਅ ਵੇਖੂੰਗਾ, ਹੈਰੀ ਨੇ ਵੀ ਪ੍ਰੋਮਿਸ ਕੀਤਾ ਤੇਰਾ ਮੈਂ ਪਹਿਲਾ ਸ਼ੋਅ ਵੇਖੂੰਗਾ। ਸੋ ਇਸ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਆ।
ਬਿਲਕੁਲ, ਕਿਉਂਕਿ ਜਿੱਥੇ ਅਸੀਂ ਬਹੁਤ ਵਾਰ ਦੇਖਦੇ ਕਿ ਬਹੁਤ ਲੜਾਈ ਝਗੜਾ ਸ਼ੁਰੂ ਹੋ ਜਾਂਦਾ ਕਿ ਮੇਰੀ ਫਿਲਮ ਨਾ ਕਿਉਂ ਰਿਲੀਜ਼ ਹੋ ਰਹੀ ਹੈ, ਉੱਥੇ ਬੜੀ ਇੱਕ ਖੂਬਸੂਰਤ ਅੱਛੀ ਚੀਜ਼
ਬਲੈਸਡ ਹੋਣੇ ਚਾਹੀਦੇ ਆ ਨਾ। ਇੱਕ ਫਿਲਮ ਇੱਕ ਫਿਲਮ ਆਉਂਦੀ ਹੈ ਤੇ ਸੌ ਬੰਦੇ ਨੂੰ ਅੱਗੇ ਕੰਮ ਮਿਲਦਾ। ਸੋ ਇੱਦਾਂ ਹੋਣਾ ਨਹੀਂ ਚਾਹੀਦਾ ਕਿ ਡੇਟਸ ਪਿੱਛੇ ਲੜਾਈ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ। ਅਸੀਂ ਬਲੈਸਡ ਹੋਣੇ ਚਾਹੀਦੇ ਕਿ ਯਾਰ ਸਾਡੀ ਤਿੰਨ ਤਿੰਨ ਆਉਣ ਫਿਰ ਕੀ ਆ, ਕੋਈ ਚੱਕਰ ਨਹੀਂ। ਅੱਗੇ ਵੀ ਤਾਂ ਆਈਆਂ ਨੇ, ਲਵ ਪੰਜਾਬ ਕੀ ਦ੍ਰਿਸ਼ਿਅਮ ਦੋਨੋਂ ਇਕੱਠੀਆਂ ਆਈਆਂ ਸੀਗੀਆਂ, ਦੋਨੋਂ ਚੱਲੀਆਂ।
ਪੰਜਾਬ ਦੇ ਨਾਲ ਹੋਰ ਵੀ ਫਿਲਮਾਂ ਰਿਲੀਜ਼।
ਬਸ ਉੱਪਰ ਕਿੰਨੇ ਬਹੁਤ ਐਗਜ਼ਾਮਪਲਸ ਨੇ। ਮੈਂ ਮੁੱਕਦੀ ਗੱਲ ਇਹ ਆ, ਮੈਂ ਹੈਰੀ ਵੀਰੇ ਨੂੰ ਇਹ ਗੱਲ ਕਹੀ, ਮੈਂ ਕਿਹਾ ਵੀਰੇ ਸਭ ਦਾਣਾ ਪਾਣੀ ਦਾ ਖੇਡ ਆ, ਜਿਹਨੇ ਤੁਹਾਡੇ ਸਕਰੀਨ ਤੇ ਬਹਿ ਕੇ ਪੌਪਕਾਰਨ ਖਾਣੇ ਉਹਨੇ ਉੱਥੇ ਹੀ ਖਾਣੇ ਆ, ਜਿਹਨੇ ਮੇਰੀ 'ਚ ਖਾਣੇ ਆ ਮੇਰੇ 'ਚ ਖਾਣੇ। ਮੈਂ ਕਿਹਾ ਨਾ ਤੁਹਾਡੇ ਹੱਥ ਆ ਨਾ ਮੇਰੇ ਹੱਥ ਆ, ਇਹ ਚੀਜ਼ਾਂ ਵੱਖਰੀਆਂ ਨੇ, ਦਾਣਾ ਪਾਣੀ ਜਿਹਦਾ ਜਿੱਥੇ ਲਿਖਿਆ ਉੱਥੇ ਲਿਖਿਆ, ਬਸ ਗੱਲ ਖਤਮ।
ਬਿਲਕੁਲ ਸਰ, ਆਡੀਅੰਸ ਨੂੰ ਕੀ ਸਰ ਕਹਿਣਾ ਚਾਹੋ?
ਆਡੀਅੰਸ ਨੂੰ ਇਹੀ ਕਹੂੰਗਾ ਜੀ, ਦਸ ਅਕਤੂਬਰ ਨੂੰ ਸਾਡੀ ਫਿਲਮ ਆ ਰਹੀ ਹੈ, ਸਾਡੀ ਫਿਲਮ ਦੇਖੋ, ਤੁਹਾਨੂੰ ਅਸੀਂ ਨਿਰਾਸ਼ ਨਹੀਂ ਕਰਾਂਗੇ। ਹਰ ਬੰਦਾ ਇਹ ਕਹਿੰਦਾ, ਬਟ ਡੈਫੀਨੇਟਲੀ ਮੇਰਾ ਪ੍ਰੋਮਿਸ ਹੈ, ਤੁਸੀਂ ਮੇਰੀ ਪਹਿਲੀ ਸਾਰੀਆਂ ਫਿਲਮਾਂ ਨੂੰ ਬਹੁਤ ਪਿਆਰ ਦਿੱਤਾ, ਸਾਰੇ ਰਿਕਾਰਡ ਹਮੇਸ਼ਾ ਜਦੋਂ ਇੱਕ ਆਈ ਆ ਰਿਕਾਰਡ ਬ੍ਰੇਕ ਹੋਏ, ਦੋ ਆਈ ਰਿਕਾਰਡ ਬ੍ਰੇਕ ਹੋਏ, ਤਿੰਨ ਆਈ ਰਿਕਾਰਡ ਬ੍ਰੇਕ ਹੋਏ, ਚਾਰ ਆਈ ਇੰਡੀਆ ਨਹੀਂ ਲੱਗੀ, ਸਟਿਲ ਰਿਕਾਰਡ ਬ੍ਰੇਕਿੰਗ ਆ। ਡੈਫੀਨੇਟਲੀ ਮੈਂ ਇਹ ਹਮੇਸ਼ਾ ਦੀ ਤਰ੍ਹਾਂ ਇਸ ਵਾਰੀ ਵੀ ਨਿਰਾਸ਼ ਨਹੀਂ ਕਰੂੰਗਾ। ਇਹ ਕਾਮੇਡੀ ਫਿਲਮ ਨਾਲੋਂ ਹਟ ਕੇ ਫਿਲਮ ਆ ਤੇ ਡੈਫੀਨੇਟਲੀ ਤੁਸੀਂ ਪਲੀਜ਼ ਦੇਖੋ ਤੇ ਤੁਹਾਨੂੰ ਪਸੰਦ ਆਊਗੀ।
Thank you so much.
Thank you ਜੀ, thank you so much.
So ਦਸ ਅਕਤੂਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬੀ ਫਿਲਮ ਸੂਹੇ ਵੇ ਚੀਰੇ ਵਾਲਿਆ। ਇਹ ਸਨ ਮੇਰੇ ਨਾਲ captain of the ship Janjot Singh ji, ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ। ਉਮੀਦ ਕਰਦੇ ਹਾਂ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਵੇਗਾ। ਲੇਟੈਸਟ ਅਪਡੇਟ ਨੂੰ ਜਾਣਨ ਲਈ ਤੁਸੀਂ ਦੇਖਦੇ ਰਹੋ ptc punjabi. ਸਤਿ ਸ਼੍ਰੀ ਅਕਾਲ।